ਅੱਜ ਬੜਾ ਖੁਸ਼ੀ ਦਾ ਦਿਨ ਹੈ ਕਿ ਅੱਜ ਵਿਮਨਸ ਡੇ ਹੈ, ਤਾਂ ਮੈਂ ਸਭ ਤੋਂ ਪਹਿਲਾਂ ਪੂਰੇ ਵਰਲਡ ਦੀਆਂ ਔਰਤਾਂ ਨੂੰ ਬਹੁਤ ਬਹੁਤ ਵਧਾਈ ਦਿੰਦੀ ਹਾਂ ਕਿ ਇੱਕ ਦਿਨ ਔਰਤਾਂ ਵਾਸਤੇ ਹੋਣਾ ਬਹੁਤ ਜ਼ਰੂਰੀ ਸੀ, ਜਿਹੜੀ ਦੇਣ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੀ ਹੈ। ਤਾਂ ਮੈਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੂੰ ਵੀ ਪ੍ਰਣਾਮ ਕਰਦੀ ਹਾਂ, ਸਲੂਟ ਕਰਦੀ ਹਾਂ ਕਿ ਜਿਨ੍ਹਾਂ ਨੇ ਸੰਘਰਸ਼ ਕਰਕੇ ਔਰਤਾਂ ਨੂੰ ਮਰਦਾਂ ਦੇ ਬਰਾਬਰ ਖੜ੍ਹੇ ਹੋਣ ਦਾ ਅਧਿਕਾਰ ਦਿੱਤਾ, ਪੜ੍ਹਨ ਦਾ, ਪੜ੍ਹਾਉਣ ਦਾ ਅਧਿਕਾਰ ਦਿੱਤਾ। ਔਰ ਮੈਂ ਸਲੂਟ ਕਰਦੀ ਹਾਂ ਮਾਤਾ ਸਾਵਿਤਰੀ ਬਾਈ ਫੂਲੇ ਨੂੰ, ਜਿਨ੍ਹਾਂ ਨੇ ਸਭ ਤੋਂ ਪਹਿਲਾਂ ਔਰਤਾਂ ਨੂੰ ਸ਼ਿਕਸ਼ਿਤ ਕਰਨ ਵਾਸਤੇ ਸਕੂਲ ਖੋਲ੍ਹਿਆ। ਔਰ ਮਾਤਾ ਲੂਣਾ ਜੀ, ਧਰਮ ਪਤਨੀ ਗੁਰੂ ਰਵਿਦਾਸ ਜੀ ਮਹਾਰਾਜ, ਉਹਨਾਂ ਨੂੰ ਸਲੂਟ ਕਰਦੀ ਹਾਂ। ਬੀਬੀ ਫਾਤਮਾ ਨੂੰ ਸਲੂਟ ਕਰਦੀ ਹਾਂ, ਜਿਨ੍ਹਾਂ ਨੇ ਔਰਤ ਨੂੰ ਅੱਗੇ ਵਧਣ ਵਾਸਤੇ ਬਹੁਤ ਉਪਰਾਲੇ ਕੀਤੇ। ਆਓ ਆਪਾਂ ਸਾਰੇ ਰਲ ਕੇ ਖੁਸ਼ੀਆਂ ਦੇ ਨਾਲ ਉਹ ਸਾਡੀਆਂ ਭੈਣਾਂ ਜਿਨ੍ਹਾਂ ਨੇ ਸਾਡੇ ਵਾਸਤੇ ਸੰਘਰਸ਼ ਕੀਤਾ, ਉਹਨਾਂ ਨੂੰ ਯਾਦ ਕਰੀਏ ਔਰ ਆਪਣਾ ਆਪਣੇ ਆਪ ਨੂੰ ਇੱਕ ਜ਼ਿੰਮੇਵਾਰ ਔਰਤਾਂ ਸਮਝ ਕੇ ਸਮਾਜ ਦੀ ਡਿਵੈਲਪਮੈਂਟ ਕਰੀਏ, ਕਿਉਂਕਿ ਔਰਤ 'ਤੇ ਜ਼ਿੰਮੇਵਾਰੀ ਬਹੁਤ ਹੈ। ਔਰਤ ਦੇ ਬੜੇ ਰੂਪ ਹਨ। ਇੱਕ ਵਾਰੀ ਮਾਂ ਬਣਦੀ ਹੈ, ਇੱਕ ਵਾਰੀ ਉਹ ਭੈਣਾਂ ਬਣਦੀ ਹੈ, ਉਹੀ ਔਰਤ ਪਤਨੀ ਬਣਦੀ ਹੈ, ਉਹੀ ਔਰਤ ਧੀ ਬਣਦੀ ਹੈ। ਕਿਸੇ ਵੀ ਇੱਕ ਮਰਦ ਨੂੰ ਕੋਈ ਉਹਦੀ ਡਿਵੈਲਪਮੈਂਟ ਜਾਂ ਉਹਦੀ ਇੱਕ ਕਾਮਯਾਬੀ ਹੈ ਤਾਂ ਮੈਂ ਸਮਝਾਂਗੀ ਇੱਕ ਔਰਤ ਦਾ ਬਹੁਤ ਵੱਡਾ ਹੱਥ ਹੈ, ਚਾਹੇ ਉਹ ਭੈਣਾਂ ਦੇ ਰੂਪ 'ਚ ਆ, ਚਾਹੇ ਉਹ ਮਾਤਾ ਦੇ ਰੂਪ 'ਚ ਆ, ਚਾਹੇ ਉਹ ਧੀ ਦੇ ਰੂਪ 'ਚ ਆ, ਚਾਹੇ ਉਹ ਪਤਨੀ ਦੇ ਰੂਪ 'ਚ ਆ। ਤਾਂ ਮੈਂ ਦੁਬਾਰਾ ਸਾਰੀਆਂ ਭੈਣਾਂ ਨੂੰ ਅੱਜ ਦੇ ਦਿਨ ਦੀ ਲੱਖ ਲੱਖ ਮੁਬਾਰਕਬਾਦ ਔਰ ਪ੍ਰਣ ਕਰੋ ਕਿ ਆਪਾਂ ਨੇ ਖੁਦ ਸਿੱਖਿਅਤ ਹੋਣਾ ਹੈ ਔਰ ਸਮਾਜ ਦੀ ਕੋਈ ਵੀ ਔਰਤ ਜਿਹੜੀ ਹੈ, ਲੜਕੀ ਆ, ਉਹ ਅਸਾਂ ਨੇ ਅਨਪੜ੍ਹ ਨਹੀਂ ਰਹਿਣ ਦਿੱਤੀ, ਸਭ ਨੂੰ ਸਿੱਖਿਅਤ ਕਰਨਾ ਹੈ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।